ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਣਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਸਮਣੀ ਅਕਾਲੀ ਦਲ ਵੱਲੋਂ ਜਿਹੜੀ ਇਹ ਠੱਗਾਂ ਦੀ ਸਰਕਾਰ ਜਿਹੜੀ ਕਹਿੰਦੀ ਸੀ ਕਿ ਆਮ ਆਦਮੀ ਆ ਜਿਹਨੇ ਪੰਜਾਬ ਦੇ ਅੰਦਰ ਇਤਾਂ ਦਾ ਭ੍ਰਿਸ਼ਟਾਚਾਰ ਫਲਾਇਆ ਔਰ ਇਸ ਤਰ੍ਹਾਂ ਗੈਂਗਵਾਰ ਹੋ ਰਹੀ ਆ ਕਿ ਅੱਜ ਜਿੱਥੇ ਪੰਜਾਬ ਦੇ ਵਪਾਰੀ ਪੰਜਾਬ ਛੱਡ ਛੱਡ ਕੇ ਭੱਜ ਰਹੇ ਆ ਉਥੇ ਆਮ ਲੋਕ ਵੀ ਮਫਾਜ ਨਹੀਂ ਗੁੰਡਾਗਰਦੀ ਇੰਨਾ ਵੱਧ ਗਈ ਆ ਕੇ ਗੈਂਗਸਟਰਾਂ ਦੀਆਂ ਧਮਕੀਆਂ ਨਿਤ ਮਿਲਦੀਆਂ ਜਿੱਥੇ ਮੈਂ ਸਮਝਦਾ ਹਾਂ ਕਿ ਸਰਕਾਰ ਦਾ ਫੇਲਿਅਰ ਆ ਉਥੇ ਜਿਹੜੇ ਕਹਿੰਦੇ ਸੀ ਵੀ ਇਹ ਕਿਸਾਨਾਂ ਦੀ ਸਰਕਾਰ ਆ ਤੇ ਕਿਸ ਤਰ੍ਹਾਂ ਪੰਜਾਬ ਦੇ ਅੰਦਰ ਜਿਹੜੇ ਡੀਜ਼ਲ ਦੇ ਰੇਟ ਵਧਾਉਂਦੇ ਇਸੇ ਤਰ੍ਹਾਂ ਬਿਜਲੀ ਦੇ ਰੇਟ ਵਧਾਉਂਦੇ ਅੱਜ ਇਸ ਜ਼ੁਲਮ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਪੰਜਾਬ ਪੱਧਰ ਤੇ ਧਰਨੇ ਦਿੱਤੇ ਜਾ ਰਹੇ ਆ ਉਸੇ ਲੜੀ ਤਹਿਤ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਚੀਰਪາກ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਇਹ ਜਿਹੜਾ ਜਲਾ ਪਦਰੀ ਧਰਨਾ ਦਿੱਤਾ ਜਾ ਰਿਹਾ ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਜਥੇਦਾਰ ਬਲਵਿੰਦਰ ਸਿੰਘ ਜੀ ਭੁੰਦੜ ਚੰਦ ਸਮੇਂ ਦੌਰਾਨ ਸਾਡੇ ਵਿੱਚ ਪਹੁੰਚਣ ਵਾਲੇ ਆ ਔਰ ਅੱਜ ਦਾ ਜਿਹੜਾ ਮੁੱਖ ਵਿਸ਼ਾ ਆ ਉਹ ਭ੍ਰੇਸ਼ਟਾਚਾਰ ਗੁੰਡਾਗਰਦੀ ਔਰ ਬਿਜਲੀ ਦੀਆਂ ਕੀਮਤਾਂ ਡੀਜ਼ਲ ਦੀਆਂ ਕੀਮਤਾਂ ਦੇ ਖਿਲਾਫ ਆ ਸੋ ਮੈਂ ਜਿਆਦਾ ਸਮਾਂ ਨਾ ਲੈਂਦਾ ਹੋਇਆ ਪਹਿਲਾ ਨਿਮਰਤਾ ਸਾਹਿਬ ਬਹੁਤ ਹੀ ਇਸ ਖਾਸ ਨੂੰ ਸ਼੍ਰੋਮਣੀ ਕਾਲੀਦਾ ਦੇ ਜੀਮੇ ਵਰਕਰ ਸਾਹਿਬ ਕੋਈ ਟਿਕਣ ਪਹਿਲਾ ਕਰਨੀ ਦਾ ਸਾਹਿਬ ਜਿਹੜਾ ਸਾਡਾ ਅੱਜ ਦਾ ਪ੍ਰਧਾਨ ਤੇ ਪੂਰੇ ਪੰਜਾਬ ਦੇ ਵਿੱਚ ਗੜੀਗਾਰ ਚੱਲਦੇ ਜਿੱਤੇ ਜਾ ਰਹੇ ਹੈ ਨਮਸਕਾਰ ਕੇ ਸਾਰੇ ਇੱਥੇ ਜਿੱਤੇ ਅਗਰ ਤਕਰੀਰ ਸਾਰੇ ਇਕੱਠੇ ਹੋਏ ਸਭ ਤੋਂ ਪਹਿਲਾਂ ਤਾਂ ਕਿਹੜੀ ਸਰਕਾਰ ਨੇ ਸਭੇ ਨੀਤੀਆਂ ਦੀਆਂ ਚੀਜ਼ਾਂ ਪਟ્રોલ ਦੀਆਂ ਚੀਜ਼ਾਂ ਤੇ ਬਿਜਲੀ ਦੇ ਬਿੱਲ ਜਿਹੜੇ ਪਹਿਲਾਂ ਕਹਿੰਦੇ ਸੀ ਆਹ ਨਹੀਂ ਕਰਨਾ ਬੱਸਾਂ ਦਾ ਕਿਰਾਇਆ ਕੋਈ ਚੀਜ਼ ਹੈ ਹੋ ਕੇ ਜੀ ਨੇ ਵਿੱਚ ਵਾਦਾ ਨਾ ਕੀਤਾ ਹੋਵੇ ਵਾਣੀ ਸੁਣਿਆਂ ਦੇ ਹਿਸਾਬ ਨਾਲ ਜੇ ਸਾਡਾ ਪਟ્રોલ ਡੀਜ਼ਲ ਦਾ ਪਹਿਲਾਂ ਹੀ ਬਹੁਤ ਫਰਕ ਹੈ ਜਿਹੜੀ ਕੇ ਮਾਰ ਹਰ ਇੱਕ ਜਿੰਦਾਰ ਹਰ ਇੱਕ ਨੂੰ ਜਿੰਨੇ ਵੀ ਜਿੰਮੇਵਾਰੀ ਦਿੱਤੀ ਗਈ ਹੈ। ਬਾਕੀ ਰਹੀ ਬਿਜਲੀ ਦੀ ਗੱਲ ਇੱਕ ਪਾਸੇ ਤਾਂ ਮੁਫਤ ਦੇਣ ਦੀ ਗੱਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਬਿਜਲੀ ਦਾ ਬਿੱਲ ਵਧਾ ਕੇ ਹੋਰ ਭਾਰ ਜਿਹੜਾ ਵਧਾਇਆ ਜਾ ਰਿਹਾ। ਇੱਕ ਹਨ ਭ੍ਰਿਸ਼ਟਾਚਾਰ ਦੀ ਸਭ ਤੋਂ ਵੱਧ ਜਿਹੜੀ ਹੈ ਰੋਣਾ ਪਾ ਰਹੀ ਹੈ ਸਰਕਾਰ ਤੇ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਹੈ। ਜੇ ਮੈਂ ਗਲਤ ਨਾ ਹੁਆ ਤਾਂ ਜਿੰਨੇ ਵੀ ਤੁਸੀਂ ਇੱਥੇ ਬੈਠੇ ਐ ਜਿਹੜੀ ਅਸੱਤ ਦੇ ਕੇ ਸਿੱਧੀ ਸਰਕਾਰ ਆਈ ਹੈ ਆਮ ਆਦਮੀ ਪਾਰਟੀ ਦੀ ਅੱਜ ਹਾਲਾਤ ਕੀ ਐ ਦਿੱਲੀ ਦੇ ਵਿੱਚ ਇਸ ਦਾ ਜਿਹੜਾ ਪਹਿਲਾ ਮੁੱਖ ਮੰਤਰੀ ਬਣਿਆ ਸੀ ਕੇਜਰੀ ਆਜਿਟ ਕੀ ਹਾਲਾਤ ਐ ਕਿਹੜੇ ਘਟਾਲਿਆਂ ਦੇ ਵਿੱਚ ਅੰਦਰ ਐ ਅੱਜ ਪੰਜਾਬ ਸੂਬਾ ਕਿੱਥੇ ਜਾ ਰਿਹਾ ਵਿਨਾਸ਼ ਵੱਲ ਨੂੰ ਤੁਰ ਪਿਆ ਅੱਜ ਬੱਚਿਆਂ ਦੀ ਗੱਲ ਕਰਦਾ ਸਕਾਲਰਸ਼ਿਪਾਂ ਬੰਦ ਹੋ ਗਈਆਂ ਜਿਹੜੇ ਮੈਡੀਟੋਰੀਅਨ ਸਕੂਲ ਸੀਗੇ ਸਾਡੇ ਬੰਦ ਹੋ ਗਏ ਤੇ ਜਿਹੜੇ ਪੁੰਡਰ ਸਾਹਿਬ ਆਪਾਂ ਸੁਖਦਾ ਕੇਂਦਰ ਪਿੰਡਾਂ ਚ ਬਣਾਏ ਸੀਗੇ ਉਹਨਾਂ ਨੂੰ ਵੀ ਨਾਮ ਬਦਲ ਕੇ ਉੱਥੇ ਆਮ ਆਦਮੀ ਪਾਰਟੀ ਦੇ ਕਲੀਨਿਕ ਨੀ ਕ ਉਹ ਬਣਾ ਦਿੱਤਾ ਗਿਆ ਇੱਕ ਛੋਟੀ ਜਿਹੀ ਐਗਜ਼ਾਮਪਲ ਆ ਜਾਣਦੇ ਦੇ ਵਿੱਚ ਮਿੰਨੀ ਪੀ ਐਚ ਸੀ ਸੀ ਵੱਡਾ ਹਸਪੀਟਲ ਸੀਗਾ ਉਸ ਨੂੰ ਵੀ ਛੋਟਾ ਕਰਕੇ ਇੱਕ ਆਮ ਆਦਮੀ ਪਾਰਟੀ ਦੀ ਕਲੀਨਿਕ ਦਾ ਨਾਮ ਦੇ ਕੇ ਸਾਰੀਆਂ ਫੈਸਿਲਿਟੀਆਂ ਖੋ ਦਿੱਤੀ ਮੈਨੇ ਇਸ ਕਦ ਬੁੱਲਾਂ ਤੋਂ ਬੜਾ ਲੰਬਾ ਸਮਾਂ ਲੱਗ ਜਾਣਾ ਅੱਜ ਕਿਸੇ ਕੋਈ ਵਿਭਾਗ ਦੇ ਕੋਲ 10 ਰੁਪਏ ਨਹੀਂ ਹੈਗੇ ਕਿ ਤੁਹਾਡੇ ਇੱਕ ਸੜਕ ਦਾ ਖੱਡਾ ਵੀ ਇਹ ਭਰ ਦੇਣਾ que tú sí ਕਿਉਂ ਮਾਰ ਗਿਆ ਸੜਕਾ ਵੱਡੇ ਵੱਡੇ ਪੁਲ ਜਿੰਨਾ ਹੀ ਇਨਫਰਾਸਟ੍ਰਕਚਰ ਬਣਿਆ ਇਹ ਸਾਰਾ ਥੋੜੀ ਸਰਕਾਰ ਦੇ ਸਬ ਮਸ਼ਰੂਮੀ ਅਕਾਲੀ ਦਲ ਦੇ ਬਣਿਆ ਮੈਂ ਤੋਂ ਪਹਿਲਾਂ ਜਿਹਦਾ ਤਾਰਾ ਸੋਹਣਾ ਨੇ ਗੱਲ ਕੀਤੀ ਕਿ ਜਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਸ਼ੀਤਾਂ ਨਹੀਂ ਦਰਤੀ ਹੈ ਤੇ ਅਸੀਂ ਹਮੇਸ਼ਾ ਇੱਕੋ ਸ਼ਰੂਮਣੀ ਅਕਾਲੀ ਦਲ ਦਾ ਜਿਹੜਾ ਮਾਣ ਹੈ ਉੱਚਾ ਕੀਤਾ ਦੋ ਸੀਟਾਂ ਜਿੱਤੀਆਂ ਬਲਾਜੋੜ ਦੀ ਸਾਡੇ ਸਾਥੀਆਂ ਦੇ ਉੱਥੇ ਮਾੜੀਆਂ ਹਰਖਾ ਕਾਰਨੋ ਸੀਟ ਵੀ ਹਰੀ ਹੈ ਪਰ ਆਣ ਵਾਲੇ ਸਮੇਂ 'ਚ ਮਾ ਪਾਰਟੀ ਪ੍ਰਧਾਨ ਪੁੰਦਰ ਸਾਹਿਬ ਬੈਠੇ ਆ ਵਿਸ਼ਵਾਸ ਦਿਵਾਨਾ ਇਹ ਸਾਰੀ ਜਥੇਬੰਦੀ ਇੱਕ ਮੋਠਾ ਕੋਈ ਵੀ ਇਲੈਕਸ਼ਨ ਆਏਗਾ ਮੋਰੇ ਇਲੈ ਸਰਪੰਚੀਆਂ ਪੰਚੀਆਂ ਜਿੱਥੋਂ ਸਾਡਾ 베ਸ ਚੱਲਣਾ ਆ ਅੱਜ ਇੱਕ ਪ੍ਰਣ ਕਰਕੇ ਜਾਓ ਕਿ ਆਪਣੇ ਨਗਰਾਂ ਦੇ ਵਿੱਚ ਆਪਣੇ ਪੰਚ ਬਣਾਈਏ ਆਪਣੇ ਸਰਪੰਚ ਬਣਾਈਏ ਤਾਂ ਜੋ ਇਸ ਗੂੰਗੀ ਬੋਲੀ ਸਰਕਾਰ ਦੇ ਜਿਹੜੇ ਕੰਮ ਖੁੱਲ ਸਕਣੇ ਪੂਛ ਅਕਾਲੀ ਦਲ ਨੂੰ ਲੈ ਕੇ ਕਰੋ ਜਿਹਰੇ ਵੀਰੋ ਆਪਾਂ ਮੋਰ ਤੋਂ 2 ਘੰਟੇ ਪਹਿਲਾਂ ਬਹੁਤ ਵੱਡੀ ਤਰ੍ਹਾਂ ਦੇ ਵਿੱਚ ਆਏ ਸਾਂ ਇੱਥੇ ਪਰ ਹੁਣ ਦੇਖ ਰਿਹਾ ਕਿ ਆਪਾਂ ਥੋੜੇ ਤਰਤਰ ਬਤਰ ਹੋ ਗਏ ਐ ਸੋ ਪੰਡਾਲ ਤੋਂ ਸਾਈਡ ਤੇ ਹੋ ਗਏ ਆ ਜਿਹੜੀ ਵੀ ਚੰਗੀ ਗੱਲ ਦੀ ਮੈਂ ਸਮਝਦਾ ਕਿਉਂਕਿ ਇਹ ਸਾਡੇ ਆਗੂ ਸਹਬਾਨ ਆਏ ਨੇ ਸਾਡੇ ਬਜ਼ੁਰਗ ਸਾਡੇ ਸੀਨੀਅਰ ਲੀਡਰ ਬੈਠੇ ਨੇ ਅਸੀਂ ਇਹਨਾਂ ਤੋਂ ਸਿੱਖ ਕੇ ਜਾਣਾ ਸਾਡਾ ਕੀ ਇਤਿਹਾਸ ਰਿਹਾ ਹੈ ਸਾਡੀ ਪਾਰਟੀ ਦੀਆਂ ਕੀ ਕੁਰਬਾਨੀਆਂ ਰਹੀਆਂ ਨੇ ਤੇ ਇਹਨਾਂ ਤੋਂ ਸਿੱਖ ਕੇ ਹੀ ਅਸੀਂ ਜਾਣੂ ਹੋ ਪਾਵਾਂਗੇ ਤਾਂ ਹੀ ਅਸੀਂ ਅੱਗੇ ਜਾ ਕੇ ਆਪਣੇ ਸੂਬੇ ਦਾ ਜਾਂ ਆਪਣੇ ਖੇਤਰ ਦਾ ਕੋਈ ਭਲਾ ਕਰ ਸਕਾਂਗੇ ਤੋਂ ਵੀਰੋ ਜਦੋਂ ਅਸੀਂ ਖਾਸ ਕਰਕੇ ਯੂਥ ਉਮੀਦਵਾਰਾਂ ਵਾਲੇ ਜਾਂ ਯੂਥ ਦੇ ਜਿੰਨੇ ਵੀ ਨੌਜਵਾਨ ਐ ਇਹਨਾਂ ਤੀਜਾ ਤੋ ਅਸੀਂ ਦੂਰ ਹੋਣ ਲੱਗੇ ਤਾਂ ਉਹਦਾ ਨਤੀਜਾ ਸਾਡੇ ਸਾਹਮਣੇ ਆਇਆ ਜਿਹਦਾ ਆਪਾਂ ਪ੍ਰਬੰਧ ਕੀਤਾ ਸ਼ਰੋਮਣੀ ਅਕਾਲੀ ਦਲ ਨੇ ਇਹ ਉਸ ਗੁੰਗੀ ਤੇ ਬੋਲੀ ਸਰਕਾਰ ਦੇ ਕੰਨਾਂ ਦੇ ਵਿੱਚ ਆਮ ਸਮਾਜ ਦੀ ਜਿਹੜੀ ਆਵਾਜ਼ ਬਚਾਉਣ ਦੇ ਲਈ ਹੈ ਜਿਹਦਾ ਦਮਨ ਚੱਕਰ ਸਰਕਾਰ ਨੇ ਚਲਾਇਆ ਹੈ ਮਹਿੰਗਾਈਆਂ ਕਰਕੇ ਚੋਰ ਬਜਾਰੀਆਂ ਕਰਕੇ ਕਾਲਾ ਬਜਾਰੀਆਂ ਕਰਕੇ ਕਿਉਂਕਿ ਬਹੁਤ ਸਾਰੇ ਝੂਠੇ ਲਾਰੇ ਦਿੱਤੇ ਗਏ ਇਸ ਪਾਰਟੀ ਵੱਲੋਂ ਬਹੁਤ ਸਾਰੀਆਂ ਝੂਠੀਆਂ ਗੱਲਾਂ ਫਲਾਈਆਂ ਗਈਆਂ ਔਰ ਸੋਸ਼ਲ ਮੀਡੀਆ ਦੇ ਸਹਾਰੇ ਇਹ ਸਰਕਾਰ ਜਿਹੜੀ ਸੀ ਪੰਜਾਬ ਦੇ ਲੋਕਾਂ ਦਾ ਬਹੁਤ ਮਤ ਲੈ ਕੇ ਬੜੀ ਵੱਡੀ ਤਾਦਾਦ ਦੇ ਵਿੱਚ ਵੋਟਾਂ ਬੜੀ ਵੱਡੀ ਤਾਦਾਦ ਦੇ ਵਿੱਚ ਸੀਟਾਂ ਲੈ ਕੇ ਹੋਂਦ ਦੇ ਵਿੱਚ ਆਈ ਔਰ ਜਿੱਦਾਂ ਹੀ ਇਹ ਸਰਕਾਰ ਹੋਂਦ ਦੇ ਵਿੱਚ ਆਈ ਜੋ ਇਹਨਾਂ ਨੇ ਗਲੱchn ਕਰਨੇ ਸ਼ੁਰੂ ਕੀਤੇ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਸੇ ਤੋਂ ਲੁਕੇ ਛੁਪੇ ਨਹੀਂ ਗਰੀਬ ਦਾ ਕਟੂੰਬਰ ਕੱਢ ਦਿੱਤਾ ਇਹਨਾਂ ਨੇ ਨਾ ਤਾਂ ਕੋਈ ਇੰਡਸਟਰੀ ਇੱਥੇ ਸਰਵਾਈਵ ਕਰਨ ਦਿੱਤੀ ਨਾ ਕੋਈ ਕਿਸੇ ਨੂੰ ਰੇਤਾ ਬਜਰੀ ਜਿਹਦਾ ਮੇਰ ਇਹਨਾਂ ਨੇ ਨਾਰਾ ਮਾਰਿਆ ਕਿ ਅਸੀਂ ਸਸਤਾ ਦਿਆਂਗੇ ਆ ਦੱਸ ਕੇ ਗਏ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਵੀ ਬੁਲਾਰੇ ਸਹਿਬਾਨ ਨੇ ਦੱਸਿਆ ਕਿ ਕੋਈ ਜਿਹੜਾ ਏਨੇ ਰੁਪਏ ਫੁੱਟ ਦਿਆਂਗੇ ਜੀ ਆਹ ਦਿਆਂਗੇ ਜੀ ਉਹ ਦਿਆਂਗੇ ਜੀ ਸਭ ਗ੍ਰਾਮੇ ਬਾਜੀਆਂ ਨਿਕਲੀਆਂ ਔਰ ਅੱਜ ਆਪਾਂ ਉਹਨਾਂ ਦੇ ਕੰਨਾਂ ਦੇ ਤੱਕ ਜਿਹੜੀ ਲੋਕਾਂ ਦੀ ਰੈਜ਼ੈਂਟਮੈਂਟ ਹੈ ਉਹ ਪਚਾਉਣ ਵਾਸਤੇ ਇੱਥੇ ਕਤਰਤ ਹੋਏ ਹਾਂ ਔਰ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਚਾਹੁੰਦਾ ਮੈਂ ਲੰਬਾ ਨਹੀਂ ਜਾਣਾ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਇਸ ਖੇਤਰ ਦੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਸਰਹੱਦੀ ਖਿੱਤੇ ਦੀ ਪਾਰਟੀ ਹੈ ਜਿਹਨੇ ਹਮੇਸ਼ਾ ਹੀ ਜਿਹੜੀਆਂ ਬਾਹਰੀ ਤਾਕਤਾਂ ਉਹਨਾਂ ਦਾ ਵੀ ਸਾਥੀ ਡਾ ਕੇ ਮੁਕਾਬਲਾ ਕੀਤਾ ਔਰ ਸ਼੍ਰੋਮਣੀ ਅਕਾਲੀ ਦਲ ਨੇ ਹਮੇਸ਼ਾ ਹੀ ਲੋਕ ਹਿੱਤਾਂ ਦੀ ਗੱਲ ਕੀਤੀ ਕਿਉਂਕਿ ਪਾਣੀ ਦੇ ਤੌਰ ਤੇ ਸਾਡੇ ਸੂਬੇ ਦੇ ਨਾਲ ਬਹੁਤ ੱਕੇ ਹੋਏ ਸਾਡਾ ਪਾਣੀ ਖੋ ਕੇ ਲੈ ਜਾਇਆ ਗਿਆ ਸਾਨੂੰ ਰਾਜਧਾਨੀ ਨਹੀਂ ਮਿਲੀ ਇਹ ਸੂਬਾ ਵੀ ਜਿਹੜਾ ਸੀ ਇਹ ਮੋਰਚੇ ਲਾ ਕੇ ਹੋਂਦ ਦੇ ਵਿੱਚ ਬੋਲੀ ਦੇ ਅਧਾਰ ਤੇ ਆਇਆ ਇਸ ਸੂਬੇ ਨੂੰ ਬਣਾਉਣ ਦੇ ਲਈ ਔਰ ਇਸ ਸੂਬੇ ਨੂੰ ਤਰੱਕੀ ਤੇ ਬਦਲੰਦੀ ਤੇ ਲੈ ਜਾਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਨੇ ਜੋ-ਜੋ ਕੁਰਬਾਨੀਆਂ ਕੀਤੀਆਂ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਢੁੰਡੜ ਔਰ ਸਾਡੇ ਜ਼ਿਲ੍ਹੇ ਦੀ ਸਾਰੀ ਹੀ ਡਾਇਰੈਕਟਰਸ਼ਿਪ ਔਰ ਸਾਰੇ ਹੀ ਅਕਾਲੀ ਵਰਕਰ ਸਹਿਬਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਇਸ ਪੰਜਾਬ ਦੇ ਵਿੱਚ ਹੋਰੀ ਮਹਿੰਗਾਈ ਗੁੰਡਾਗਰਦੀ ਔਰ ਜੋ ਡਕੈਤੀਆਂ ਲੁੱਟਾਂ ਦਾ ਜਿਹੜਾ ਦੌਰ ਚੱਲ ਰਿਹਾ ਆ ਕਤਲੋਗਾਰਪ ਹੋ ਰਹੀ ਆ ਉਹਦੇ ਵਿਰੁੱਧ ਅਸੀਂ ਧਰਨਾ ਦੇ ਰਹੇ ਆ ਫਿਰੋ ਸਿਆਣੇ ਕਹਿੰਦੇ ਹੁੰਦੇ ਸੀ ਕਿ ਜਿਸ ਘਰ ਨੂੰ ਚੰਗਾ ਬਣਾਉਣਾ ਹੋਵੇ ਤਾਂ ਉਹਦੀ ਨੀਂਹ ਮਜ਼ਬੂਤ ਹੋਣੀ ਚਾਹੀਦੀ ਆ ਪਰ ਸਾਨੂੰ ਅੱਜ ਪੱਕੀ ਗੱਲ ਇਹ ਸਮਝ ਲੱਗ ਗਈ ਕਿ ਇਸ ਸਰਕਾਰ ਦੀ ਜਿਹੜੀ ਨੀਤੀ ਸੀ ਉਹ ਝੂਠ ਦੇ ਉੱਪਰ ਸੀ ਤੇ ਜੋ ਝੂਠ ਦੇ ਉੱਪਰ ਜੋ ਕਿਲਾ ਉਸਾਰਿਆ ਜਾਂਦਾ ਉਹ ਟਿਕ ਨਹੀਂ ਸਕਦਾ ਤੁਹਾਡੇ ਸਾਹਮਣੇ ਪਿਛਲੇ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਉਹਦੇ ਵਿੱਚ 3 ਰੁਪਏ ਪਰ ਯੂਨਿਟ ਜਿਹੜੀ ਹੈ ਬਿਜਲੀ ਮਹਿੰਗੀ ਕਰ ਦਿੱਤੀ ਔਰ ਰੁਪਏ ਤੋਂ ਉੱਪਰ ਜਿਹੜਾ ਡੀਜ਼ਲ ਦੇ ਤੇ ਉੱਤੇ ਗਵਰਟ ਲਾ ਦਿੱਤਾ ਵੱਖ-ਵੱਖ ਤਰ੍ਹਾਂ ਦੀ ਜਿਹੜੇ ਮੰਗਾਈ ਔਰ ਬਸ ਤਾਂ ਸਫਰਿਆ ਸਦਾ ਹੀ ਕਿਲੋਮੀਟਰ ਦਾ 1.5 ਤੋਂ 2 ਪਰ ਕਿ 2 ਮੀਟਰ ਕਰਾਇਆ ਵਧਾ ਦਿੱਤਾ ਸੋ ਕਹਿਣ ਤੋਂ ਭਾਅ ਕਿ ਕਿੰਨਾ ਕਸੀਂ ਇਸ ਝੂਠ ਨੂੰ ਬਰਦਾਸ਼ਤ ਕਰ ਸਕਦੇ ਆ ਕਿ ਪੰਜਾਬ ਦੇ ਲੋਕਾਂ ਨਾਲ ਜੋ ਸਨਾਂ ਧੋਖਾ ਹੋਇਆ ਅਸੀਂ ਉਹ ਦਾ ਵਿਰੋਧ ਜਤਾਉਣ ਦੇ ਲਈ ਅੱਜ ਸਾਰੀ ਹੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਅਸੀਂ ਇਕੱਠੇ ਹੋਏ ਆਂ ਔਰ ਸਾਨੂੰ ਅੱਗੇ ਤੋਂ ਵੀ ਅਜਿਹੇ ਕਾਰਜ ਕਰਨੇ ਚਾਹੀਦੇ ਤਾਂ ਕਿ ਅਸੀਂ ਸ਼ਰੂਮਣੀ ਅਕਾਲੀ ਦਲ ਨੂੰ ਇਸ ਪੰਜਾਬ ਦੇ ਵਿੱਚ ਖੜਾ ਕਰ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ ਮੈਂ ਇਹਨਾਂ ਹੀ ਲੱਛਾਂ ਦੇ ਨਾਲ ਸਾਰੀ ਸੰਗਤ ਦਾ ਧੰਨਵਾਦ ਕਰਦਾ ਬਹੁਤ ਬਹੁਤ ਸਵਾਗਤ ਹੈ ਧੰਨਵਾਦ ਵੀ ਆ ਤੇ ਖਾਸ ਤੌਰ ਤੇ ਅੱਜ ਦਾ ਜਿਹੜਾ ਅਜੰਡਾ ਆ ਉਹ ਆਨਰ ਸੌਰ ਸਿੰਘ ਠੰਡਲ ਸਾਹਿਬ ਸਾਫ ਕਾ ਕੈਬਨਟ ਮੰਤਰੀ ਪੰਜਾਬ ਉਹ ਵੀ ਆਏ ਆ ਢੰਡਲ ਸਾਹਿਬ ਅੱਗੇ ਆ ਜਾਓ ਤੁਹਾਡਾ ਬਹੁਤ ਬਹੁਤ ਧੰਨਵਾਦ ਸੋ ਜੋ ਅੱਜ ਦਾ ਏਜੰਡਾ ਸੀ ਇੱਥੇ ਪਾਰਟੀ ਦਾ ਸਾਰਿਆਂ ਨੂੰ ਆਪਾਂ ਨੂੰ ਪਤਾ ਵਾ ਪਏ ਇਸ ਵੇਲੇ ਪੰਜਾਬ ਦੇ ਕੀ ਹਾਲਾਤ ਬਣ ਗਏ ਆ ਸਰਕਾਰ ਆਮ ਆਦਮੀ ਪਾਰਟੀ ਦੀ ਜਦੋਂ ਸੱਤਾ ਦੇ ਵਿੱਚ ਆਈ ਸੀ ਉਦੋਂ ਸੀਐਮ ਸਾਹਿਬ ਨੇ ਇਹਨਾਂ ਦੇ ਲੀਡਰਾਂ ਨੇ ਬਹੁਤ ਐਸੀਆਂ ਗੱਲਾਂ ਕੀਤੀਆਂ ਸੀਗੀਆਂ ਸਾਡੀ ਆਮ ਪਬਲਿਕ ਵੀ ਬਹਿਕਾਵੇ ਦੇ ਵਿੱਚ ਇਹਨਾਂ ਦੇ ਆ ਗਈ। ਇੱਕ ਵਾਰੀ ਇਹਨਾਂ ਨੂੰ ਚਾਂਸ ਦੇ ਕੇ ਦੇਖ ਲਓ ਕਿ ਪਤਾ ਨਹੀਂ ਇਹਨਾਂ ਨੇ ਕੀ ਕਰ ਦੇਣਾ। ਉਹ ਆਪਾਂ ਸੱਜਣਾ ਧੋਖਾ ਖਾ ਗਏ ਤੇ ਹੁਣ ਅੱਜ ਹਾਲਾਤ ਕੀ ਆ। ਜੋ ਸੂਚਨਾ ਮਿਲੀਆਂ ਹਰੇਕ ਕੈਟਾਗਰੀ ਹਰੇਕ ਵਰਗ ਹਰੇਕ ਪਾਈਚਾਰਾ ਸਰਕਾਰ ਤੋਂ ਖੁਸ਼ ਹੈਗਾ ਸੰਤੁਸ਼ਟ ਹੈਗਾ। ਇਹਦਾ ਜਿੱਦਾਂ ਹੁਣ ਲਾਦਿਆਂ ਸਾਹਿਬ ਨੇ ਕੋ ਦੱਸਿਆ ਵੀ ਜਿੱਦਾਂ ਕੰਮ ਕਰਦੇ ਆ ਜਿਹੜਾ ਬੰਦਾ ਕੰਮ ਜਾਦੇ ਕਰਦਾ ਵਾ ਕਿਤੇ ਜਾਣੇ-ਣ ਜਾਣੇ ਕੋ ਗਲਤੀ ਵੀ ਕੋ ਹੋ ਜਾਂਦੀ ਕੋ ਐਸਾ ਵੀ ਕੰਮ ਹੋ ਜਾਂਦਾ ਉਹਨੂੰ ਇਹਨਾਂ ਨੇ ਇਸ਼ੂ ਬਣਾ ਕੇ ਢੂਠਾ ਸੱਚਾ ਬਣਾ ਕੇ ਇਸ ਤਰ੍ਹਾਂ ਅੱਗੇ ਨਾਲ ਪੇਸ਼ ਕੀਤਾ ਤੇ ਇਮੇਜ ਨੂੰ ਵਿੱਚ ਖਰਾਬ ਕੀਤਾ ਕੋ ਭਾਈ ਅੱਜ ਆਪਾਂ ਉਹਦਾ ਸਾਰੇ ਦਾ ਨਕੀਆ ਸਾਰੇ ਪੰਜਾਬ ਭੁੱਤ ਰਹਾਂ ਸੰਜੀ ਪੁੰਦਰ ਪ੍ਰਧਾਨ ਸਾਬਨੇ ਅਕਾਲੀ ਦਲ ਉਨ੍ਹਾਂ ਦੇ ਨਾਲ ਸਾਬਕਾ ਕੈਬਨਿਟ ਮੰਤਰੀ ਸਰਦਾਰ ਫੌਜ ਸਿੰਘ ਜੀ ਖੰਡੌਲ ਸਰਦਾਰ ਦਮਯਾ ਸਿੰਘ ਜੀ ਬਹਾਦਰ ਹਲਕਾ ਚਾਰ ਜੀ ਗ੍ਰਾਂਥ ਸਭਾ ਨਵਾਂ ਸ਼ਹਿਰ ਸਰਦਾਰ ਸੁਜੀਤ ਸਿੰਘ ਜੀ ਸ਼ਿਕਾਰ ਪਰਮਨ ਚੌਧਰੀ ਜੀ ਸਰਦਾਰ ਪ੍ਰਮ ਸਿੰਘ ਜੀ ਦਰਦਿਆ ਸਰਦ ਪਕੰਦਰਪਾਲ ਸਿੰਘ ਜੀ ਜਾਲੜਾ ਵਰਦਿਆ ਵਰਦਿਆ ਸ਼੍ਰੋਮਣੀ ਕਾਲੀਗੜ੍ਹ ਦੇ ਸਾਰੇ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਗੱਜ-ਬੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਕੋਈ ਕੁ ਡਿੱਕੀ ਫਤੇ ਅੱਜ ਤਾਉ 23 ਸਾਲ ਪਹਿਲਾਂ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਨੇ ਚੁਣੀ ਉਹਦੇ ਸਾਡੇ ਤੇ ਇਲਜ਼ਾਮ ਕੀ ਸਨ ਤਿੰਨ ਮੌਖੜਿਆਂ ਉਹਨਾਂ ਨੇ ਸਾਡੇ ਤਲਾਏ ਪਹਿਲਾਂ ਬੇਅਦਬੀ ਦੀ ਗੱਲ ਹੋਈ ਉਸ ਤੋਂ ਬਾਅਦ ਨਜਾਇਜ਼ ਮੈਨਿੰਗ ਦੀ ਗੱਲ ਹੋਈ ਨਸ਼ੇ ਦੀ ਗੱਲ ਹੋਈ ਤੇ ਪੰਜਾਬ ਦੇ ਲੋਕਾਂ ਨੇ ਬਦਲਾ ਦੇ ਨਾਂ ਹੈ ਢੇ ਸਰਕਾਰ ਚੁਣ ਲਈ 22 ਸਾਲ ਬਾਅਦ ਜਦੋਂ ਆਮ ਲੋਕਾਂ ਕੋ ਇਸ ਬਾਗ ਪਹੁੰਚਦੇ ਆ ਕਿ ਕਿੰਨਾ ਕੁ ਬਦਲਾਅ ਆਇਆ ਤੇ ਉਹ ਕਹਿੰਦੇ ਨੇ ਕਿ ਜਿੰਨਾ ਇਹਨਾਂ ਨੇ ਝੂਠ ਬੋਲਿਆ ਇਸ ਤੋਂ ਪਹਿਲਾਂ ਨਾ ਕੋਈ ਝੂਠ ਬੋਲਿਆ ਤੇ ਨਾ ਕਿਸੇ ਨੇ ਬੋਲਣਾ ਸੋ ਆਜੇ ਜਿਹੜੀ ਸਰਕਾਰ ਹੈ ਕਰਜ ਦੇ ਸੱਤੇ ਚੱਲ ਰਹੀ ਆ ਅੱਜ ਪੰਜਾਬ ਦੇ ਵਿੱਚ ਇਨਕਮ ਦੇ ਕੋਈ ਸੋਰਸ ਨਹੀਂ ਜਿਹੜਾ ਪੈਸਾ ਹੈ ਇਹਨਾਂ ਦੇ ਮਾਤਰੀ ਸਾਤਰੀ ਉਹ ਆਪਣੇ ਘਰਾਂ ਨੂੰ ਲਿਆ ਲਿਆ ਕੇ ਆਪਣੀਆਂ ਤਜੋਰੀਆਂ ਭਰ ਰਹੇ ਆ ਮੈਂ ਕਹਾਂ ਕਿ ਜੇ ਇਹਨਾਂ ਦੇ ਜਿਹੜੇ 92 ਐਮਐਲਏ ਜੰਦੇ ਆ ਜਦੋਂ ਉਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਆਪਣੀ ਹੁਣੀ ਜਾਇਦਾਦ ਦੀ ਜਾਣਕਾਰੀ ਦਿੱਤੀ ਹੋਊਗੀ ਕਿ ਸਾਡੇ ਕੋਲ ਇੰਨੇ ਨਹੀਂ ਜਾਇਦਾਦ ਹੈ ਇੰਨਾ ਸਾਡੇ ਕੋਲ ਕੈਸ਼ ਹੈ ਇੰਨਾ ਸੋਨਾ ਹੈ ਤੇ ਮੈਂ ਸਮਝਦਾ ਕਿ ਜੇ 5 ਸਾਲ ਬਾਅਦ ਇਹਨਾਂ ਦੀ ਇਨਕੁਆਰੀ ਕਰਾ ਲਈ ਜਾਵੇ ਪ੍ਰਸ਼ਤਾ ਚਾਰ ਦਾ ਸਿਖਰ ਹੋਏਗਾ ਜਿੰਨੀ ਵੱਡੀ ਫੱਤਰ ਤੇ ਅੱਜ ਜਿਹੜੀ ਘਪਲੇਬਾਜੀ ਚੱਲ ਰਹੀ ਆ ਸੋ ਅੱਜ ਪੰਜਾਬ ਦਾ ਹਰ ਵਰਤ ਤਰਾ ਤਰਾ ਕਰ ਰਿਹਾ ਹੈ ਮਰ ਤੋਂ ਪਹਿਲਾ ਬਨਾਰਸ ਸਹਿਬਾਨ ਨੇ ਬਹੁਤ ਵਿਸਤਾਰ ਸਹਿਤ ਉਹਨਾਂ ਗੱਲਾਂ ਦਾ ਜ਼ਿਕਰ ਕੀਤਾ ਮੈ ਇੱਕ ਕਹਾਣੀ ਯਾਦ ਆਉਂਦੀ ਹੈ ਕਿ ਕਿਸੇ ਸਰਕਾਰੀ ਵਿਭਾਗ ਦੀ ਵੀਡੀਓ ਵੀ ਸਿੰਘਾ ਦੇ ਪੁਲੰਗਿਆ ਸਾਰੇ ਜਿਹਨਾਂ ਨੇ ਬੋਲਿਆ ਤਾਂ ਉਹ ਪਾਸੇ ਦੇ ਲੰਦਾ ਉਹਨਾਂ ਦਲ ਸਾਡੇ ਨਾਲ ਜਾਵੇਗਾ ਤਾਂ ਕਿ ਉਹ ਜਿਹੜਾ ਫਾਰਮ ਉਸ ਤੋਂ ਜੋ ਪਿਆ ਜੋ ਰਵਿਦਾ ਜੀ ਜਿਹੜੇ ਲਿਖੇ ਆ। ਆਹ ਉਹ ਤੋਂ ਦੂਜੇ ਪਾਸੇ ਸਤਿ ਆਪਾ ਬਜ਼ਰਦਾਰ ਸਰਦਾਰ ਵੀ ਉਹਨਾਂ ਨੇ ਸ਼ਾਰਟ ਕੰਟਰੈਕਟ ਜਿਹਨਾਂ ਨੇ ਹੋਰ ਤੇ ਉਹ ਉਹ ਨਾ ਕੋਈ ਚੱਲ ਨਹੀਂ ਸੋ ਸਾਡਾ ਬਰਾਸ ਵਿੱਚ ਹੋ ਕੇ ਜਾ ਕੇ ਆਪਣੇ ਅਦਾਲਤਾਂ ਸਾਹਿਬ ਤੇ ਐਸੋ ਤੇ ਚਾਰਖਣੀ ਤੇ ਉਹ ਟਿਪਟੇ ਵੀ ਆਪਣੇ ਸਾਡੇ ਲਈ ਬਣਾਏ ਨਾਲੇ ਬਹੁਤ ਜ਼ਿਆਦਾ ਬਣਾਇਆ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਸਾਹਿਬ ਸਰਦਾਰ ਬਲਵਿੰਦਰ ਸਿੰਘ ਜੀ ਭੁੰਦਰ ਸਾਹਿਬ ਖੰਡਲ ਸਾਹਿਬ ਵਾਹਿਦ ਸਾਹਿਬ ਰੋਬੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਪ੍ਰਧਾਨ ਜਹੇਦਾਰ ਗਰਵਖ ਸਿੰਘ ਜੀ ਖਾਲਸਾ ਜੀ ਜ਼ਿਲ੍ਹੇ ਦੀ ਜਥੇਬੰਦੀ ਦੇ ਸਾਰੇ ਹੀ ਬਿੰਗਾ ਦੇ ਪ੍ਰਧਾਨ ਸਹਿਬਾਨ ਸਰਕਲ ਜਥੇਦਾਰ ਸਹਿਬਾਨ ਦੂਰੋਂ ਦਰੇਡਿਓਂ ਚੱਲ ਕੇ ਆਏ ਸਾਰੇ ਸ਼ਰੋਮਣੀ ਅਕਾਲੀ ਦਲ ਦੇ ਜਿਝਾਰੂ ਅਹੁਦੇਦਾਰ ਵਰਕਰ ਸਹਿਬਾਨ ਗੁਰੂ ਘਰ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੈਂ ਰਣੀਆ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਪੰਥਰੀਤ ਆਵਾਜ਼ ਦੇ ਉੱਤੇ ਸ਼ਰੋਮਣੀ ਕਾਲੀਕਲ ਦੀ ਆਵਾਜ਼ ਦੇ ਉੱਤੇ ਭਗਵਾਨ ਤੁਮਾਰ ਸਰਕਾਰ ਨੂੰ ਚਲਦਾ ਕਰਨ ਦੇ ਲਈ ਨਵਾਂ ਸ਼ਹਿਰ ਪਹੁੰਚਿਆ ਹੋ ਦਿਲ ਦੀਆਂ ਇਹ ਹਰਾਈਆਂ ਤੋਂ ਤੁਹਾਨੂੰ ਜੀਓ ਆ ਵੀ ਆਖਦਾ ਤੁਹਾਡਾ ਧੰਨਵਾਦ ਵੀ ਕਰਦਾ ਕਿ ਗਰਮੀ ਬਹੁਤ ਹੈ ਬਹੁਤ ਸਾਰੇ ਸੱਜਣ ਰਵੀ ਕਰਕੇ ਹਾਜ਼ਰੀ ਲਵਾ ਕੇ ਚਲੇ ਵੀ ਗਏ ਉਹਨਾਂ ਦਾ ਵੀ ਧੰਨਵਾਦ ਹੈ ਅਸੀਂ ਸਭ ਨੂੰ ਕਰਦੇ ਹਾਂ ਯੋਗਦਾਨ ਹੈ ਸਦਾ ਭਗਤ ਸਿੰਘ ਦੀ ਧਰਤੀ ਇਹਦਾ ਹਿੰਦੁਸਤਾਨ ਦੀ ਜੁਨੀਅਤ ਦਾ ਹੈ ਕਿ ਦੇਸ਼ਵਾਦ ਦੀ ਜਾਨੀ ਕਿੰਨੀ ਡੀਪ ਹੈ ਅਜ ਉਸ ਧਰਤੀ ਦੇ ਸਾਰੇ ਜੀਵ ਪਰਸੇ ਸਾਰੇ ਜੀਵ ਦੀ ਜੀਵਣ ਪ੍ਰਾਣੇ ਸੀਦੇ ਜਿਹੜੀ ਜੀਵਤੀ ਹੈ मैंने नौजवान बच्चे बैठे है तो साढ़े सारे भाठे सारे मैं थोड़ा इस गर्मी के गलोतर टीका धनवाद करता फिर फतेह मिलोड़ा वागुरू जी का खाल साहब है मैं थोड़ा गल शुरू करने को तो पेलना एक बेनती करना चाहता कि अकाली दल इसने लड़ाइया लड़िया ने ਇਰਾਨ ਦੀ ਗੁਲਾਮੀ ਇਰਾਨ ਤੇ 700 ਸਾਲ ਨਹੀਂ ਹੈ ਅਸ਼ੋਕ ਤੋਂ ਬਾਅਦ ਇਹ ਦੇਸ਼ ਖਲਾਫ ਹੋ ਗਿਆ ਮੁਗਲ ਨਹੀਂ ਕੱਲੇ ਸਿਹਤ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਆਟ੍ਰਿਸਟ ਡੀ ਐਡਿਕਸ਼ਨ ਸਕਿਨ ਐਂਡ ਕਾਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ హెయిਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ

ਨਮਲੀ ਤੇ ਤਾਰੀਆਂ ਸਰਕਾਰੀਆਂ ਲੈ ਕੇ ਹਾਜ਼ਰ ਹੋ ਮੰਗੇ ਉਦੋਂ ਤੱਕ ਵਾਸਤੇ ਪਹਿਲੀ ਸੀ ਇਜਾਜ਼ਤ ਦਿਓ ਧੰਨਵਾਦ